ਸਤਿ ਸ਼੍ਰੀ ਅਕਾਲ ਜੀ। ਅੱਜ ਇੱਥੇ ਘੋਨੇਵਾਲ ਖੜ੍ਹੇ ਆਂ ਜੀ। ਵੇਖੋ ਤੁਸੀਂ ਕਿ ਆਹ ਫੇਰ ਪਾੜ ਪੈ ਗਿਆ ਰਾਵੀ ਦਰਿਆ 'ਚ, ਤੇ ਫਿਰ ਆਹ ਜਿਹੜਾ ਲਾਲ ਪਾਣੀ ਤੁਸੀਂ ਵੇਖਣ ਡਏ ਹੋ ਨਾ, ਇਹ ਸਾਰਾ ਦਰਿਆ ਦਾ ਔਰ ਮਿੱਟੀ ਰੁੜ੍ਹ ਕੇ ਇਹਦੇ 'ਚ ਆਉਣ ਡਈ ਹੈ। ਔਰ ਇਹ 'ਚ ਜਿਹੜੀ ਇੰਪੋਰਟੈਂਟ ਗੱਲ ਮੈਂ ਦੱਸਣੀ ਹੈ, ਕਿਉਂਕਿ ਦੇਸ਼ ਵਿਦੇਸ਼ ਚੋਂ ਆਹ ਵਿਖਾਓ ਜਰਾ ਸੜਕ ਦਾ ਕੀ ਹਾਲ ਹੋਇਆ ਵੀ ਸਾਹਿਬ, ਬੜਾ ਵੱਡਾ ਨੁਕਸਾਨ ਹੋਇਆ ਲੋਕਾਂ ਦੇ ਘਰ। ਉਹ ਪਾਣੀ 'ਚ ਖਲੋਤੇ ਨੇ, ਕਿੰਨੇ ਰਿਸਕ ਵਿੱਚ, ਹੁਣ ਪਤਾ ਨਹੀਂ ਕੱਲ੍ਹ ਇਸ ਘਰ ਦਾ ਵੀ ਕੀ ਬਣਨਾ ਹੈ ਨਾ। ਆਹ ਸੜਕ ਪੂਰੀ ਜਾਂਦੀ ਸੀ ਉੱਥੇ ਤੱਕ, ਆਹ ਵੇਖੋ ਸਭ ਟੁੱਟ ਗਿਆ ਹੋਇਆ ਔਰ ਦਰਿਆ ਸ਼ੂਕਦਾ ਵਗਣ ਡਿਆ ਇੱਥੇ। ਔਰ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਸੇਵਾ ਬਹੁਤ ਕਰ ਰਹੇ, ਦੇਸ਼ ਵਿਦੇਸ਼ ਚੋਂ ਸੰਗਤ ਬਹੁਤ ਸੇਵਾ ਕਰ ਰਹੀ ਔਰ ਸੇਵਾ ਨੂੰ ਹੀ ਭਾਗ ਲਾਏ ਨੇ ਪਰਮਾਤਮਾ ਨੇ ਪੰਜਾਬ ਨੂੰ, ਇੱਥੇ ਸੇਵਾ ਦੀ ਕੋਈ ਕਮੀ ਨਹੀਂ। ਪਰ ਮੈਂ ਬੇਨਤੀ ਕਰਨੀ ਹੈ ਕਿ ਅਸਲੀ ਕੰਮ ਅਜੇ ਸ਼ੁਰੂ ਹੋਣਾ ਹੈ। ਇਹ ਤਾਂ ਜਦੋਂ ਪਾਣੀ ਲੱਥ ਗਏ ਨਾ, ਸੇਵਾ ਫੇਰ ਸ਼ੁਰੂ ਹੋਣੀ ਤੁਹਾਡੀ, ਕਿਉਂਕਿ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਦੋ ਦੋ ਚਾਰ ਚਾਰ